ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਭਰਾਵਾਂ ਦੇ? ਅੱਜ ਦੀ ਵੀਡੀਓ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਆ, ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸਰਾਂਵਾਲੀ ਦੇ ਵਿੱਚੋਂ ਤੇ ਅਮਨੇ ਬਾਈ ਦੇ ਘਰੋਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ। ਝੋਟੀ ਤੁਹਾਨੂੰ ਦਿਖਾਉਣੀ ਆ, ਚੰਗੀ ਪਰ ਹੈਗੀ ਆ ਮਿੱਤਰੋ ਇਹ ਤਿਲ ਮਗਰਲੇ ਥਣ ਤੋਂ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ, ਕੀ ਭਾਅ ਆ, ਆਓ ਕਰਦੇ ਆ ਬਾਈ ਅਮਨੇ ਦੇ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਅਮਨੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਠੀਕ ਹੈ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਠੀਕ ਹੈ ਜੀ, ਵਧੀਆ।
ਠੀਕ ਆ। ਅੱਛਾ ਅਮਨੇ ਬਾਈ, ਅੱਜ ਝੋਟੀ ਜਿਹੜੀ ਆਪਾਂ ਵਿਖਾਉਣੀ ਆ, ਇਹ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ ਬਾਈ?
ਸੂਈ ਹੈ ਜੀ, ਹਾਂ।
ਠੀਕ ਆ। ਤਿਲ ਫਿਰ ਜਮਾਂਦਰੂ ਹੀ ਆ ਪਹਿਲਾਂ ਤੋਂ ਹੀ?
ਜਮਾਂਦਰੂ ਹੀ ਪਹਿਲੇ ਸੂਏ ਤੋਂ ਹੀ ਤਿਲ ਹੈ ਜੀ।
ਅੱਛਾ, ਪਹਿਲੇ ਸੂਏ ਤੋਂ ਹੀ ਤਿਲ ਆ।
ਹਾਂਜੀ ਹਾਂਜੀ, ਜਮਾਂਦਰੂ ਹੀ।
ਠੀਕ ਆ, ਠੀਕ ਆ ਬਈ। ਬੱਚਾ ਫਿਰ ਮਗਰ ਕੱਟਾ ਗਿਆ ਕਿ ਕੱਟੀ?
ਕੱਟੀ ਹੈ ਜੀ, ਕੱਟੀ ਹੈ।
ਠੀਕ ਆ। ਅਮਨੇ ਬਾਈ, ਕੀ ਰੇਟ ਰਹੂਗਾ ਇਹਦਾ ਵੀਰੇ?
ਰੇਟ ਇਹਦਾ ਬਾਈ 70,000 ਹੈ।
ਦੇਣੀ ਲੈਣ ਵਾਲੀ ਗੱਲ, ਹਾਂ ਤੇ ਨਾ ਵਾਲੀ।
ਹਾਂ ਨਾ ਬਾ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ। ਝੋਟ ਥੱਲੇ ਦੁੱਧ 10 ਦੇ ਨੇੜੇ ਹੀ ਹੈ ਜੀ, 9.5 ਕਿੱਲੋ ਦੁੱਧ ਹੈਗਾ।
ਅੱਛਾ, ਠੀਕ ਆ ਬਈ। ਸੂਈ ਕਿੰਨੇ ਦਿਨਾਂ ਦੀ?
ਸੂਈ ਹਜੇ 6 ਦਿਨਾਂ ਦੀ ਸੂਈ ਹੈ ਜੀ।
ਫਿਰ ਤਾਂ ਯਾਰ ਠੀਕ ਆ ਹਨਾ, ਮੰਨਾ 12 ਕਿਲੋ ਤੇਰਾ ਦੁੱਧ ਦੇਈ ਜਾਊਗੀ ਤਾਂ।
ਬਹੁਤ ਬਹੁਤ ਚੰਗੀ ਹੈ ਜੀ, ਸੀਲ ਠੰਡੀ ਤੇ ਆਰਾਮ ਨਾਲ ਦੇ ਦੂਗੀ, ਤੇ ਚਵਾਈ ਵੀ ਏਡੀ ਚੰਗੀ ਆ ਨਾ, ਮੋਗਾ ਹੀ ਆ, ਬਾਹਲੀ ਚੰਗੀ ਚਵਾਈ ਹੈ।
ਹਾਂ, ਠੀਕ ਆ ਬਾਈ, ਠੀਕ ਆ। ਤੇ ਫਿਰ ਨੰਬਰ 7526851616,
51016 ਜੀ। ਹਾਂ, 7526851016।
51016। ਠੀਕ ਆ ਬਈ, ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਜਿਹੜੇ ਭਰਾ ਨੇ ਦੁੱਧ ਤੇ ਲਾਉਣੀ ਉਹਦੇ ਲਈ ਲਾਹੇਵੰਦ ਚੀਜ਼ ਆ, ਕਿਉਂਕਿ 9.5 10 ਕਿਲੋ ਦੁੱਧ 10 ਦਿਨਾਂ ਦੀ, ਉਹ ਸੌਰੀ 6 ਦਿਨਾਂ ਦੀ ਸੂਈ ਥੱਲੇ ਤਿਆਰ ਆ। ਤੇ ਇਹ ਵੇਖ ਲਓ ਵੀ ਬਾਈ, ਜਦੋਂ ਇਹਨੇ ਪੀਕ ਲੈਵਲ 15-16 ਦਿਨਾਂ ਨੂੰ ਫੜਨਾ, ਦੁੱਧ 12-13 ਕਿਲੋ ਦੇਈ ਜਾਊਗੀ ਕਰਮਾਂ ਵਾਲੀ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ, ਤਿਲ ਜਮਾਂਦਰੂ ਹੀ ਆ ਪਹਿਲੇ ਥਣ ਤੋਂ ਹੀ ਮਿੱਤਰੋ, ਕੋਈ ਇਹਨੂੰ ਵੱਟਾ ਨਹੀਂਗਾ ਵੀ ਇਹ ਹੁਣ ਤਿਲ ਹੋਈ ਆ। ਤੇ ਇਹਦਾ ਉਹ ਲੇਵਾ ਵੀ ਦੱਸਦਾ ਵੀ ਵਾਕਈ ਇਹ ਪਹਿਲੇ ਸੂਏ ਤੋਂ ਹੀ ਤਿਲ ਆ। ਇਹਦੀ ਅਗਵਾਈ, ਇਹਦਾ ਅਡਰ ਵੀ ਭਰਦਾ ਕਰਮਾਂ ਵਾਲੀ ਦੇ ਦਾ। ਬਾਕੀ ਝੋਟੀ ਚੰਗੀ ਸੀ ਹਨਾ ਬਾਈ? ਹੈਂ, ਦੁੱਧ ਵਾਲੇ ਪੱਖ ਨੂੰ ਪੂਰੀ ਚੰਗੀ ਆ, ਜਾਤ ਬਹੁਤ ਸੀ ਕੱਟੀ ਚ ਯਾਰ।
ਹਾਂ, ਝੋਟੀ ਬਾਈ ਬਹੁਤ ਚੰਗੀ। ਹਾਂਜੀ ਹਾਂ, ਜਾਤ ਬਹੁਤ।
ਅੱਛਾ, ਇਹ ਫਿਰ ਜਿੱਥੋਂ ਖਰੀਦੀ ਆ ਉਹਨਾਂ ਨੇ ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਸੀ ਬਾਈ?
ਹਾਂਜੀ, ਦੁੱਧ ਬਾਈ ਉਹਨਾਂ ਨੇ 10 ਕਿੱਲੋ ਦੱਸਿਆ ਜੀ।
ਚੋਇਆ ਹੈ, ਫਿਰ ਐਤਕੀ 12 ਦੇ ਜੂਗੀ ਹਨਾ।
ਹਾਂਜੀ ਹਾਂ, ਦੇ ਜੂਗੀ ਬਾਈ, ਦੇ ਜੂਗੀ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਥੱਲੋਂ ਥੱਲੋਂ ਤੋਂ ਹੀ ਕਰਮਾਂ ਵਾਲੀ ਸਾਰੀ ਚੰਗੀ ਆ, ਮੂੰਹ ਮੱਥੇ ਦੀ ਸਾਫ ਸੁਥਰੀ ਆ। ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ।
ਬੱਚੇ ਦਾ ਪਤਾ
ਪਿੰਡ ਸਰਾਂ ਵਾਲੀ ਦੇ ਵਿੱਚ ਅਮਨੇ ਬਾਈ ਦੇ ਕੋਲੇ ਇਹ ਝੋਟੀ। ਬੱਚਾ ਇਹਦਾ ਵਿਖਾਇਆ ਬਾਈ, ਉਹ ਪਰਲੇ ਪਾਸੇ ਬੱਚਾ ਇਹਦਾ।
ਆ ਬੱਚਾ ਉਧਰ ਕਰਕੇ ਨਾ ਥੋੜਾ ਜਿਹਾ।
ਹਾਂ, ਮੈਂ ਬੱਚਾ ਤੁਹਾਨੂੰ ਵਿਖਾ ਦਿੰਦਾ ਇਹਦਾ ਮਿੱਤਰੋ, ਆ ਲਓ। ਠੀਕ ਆ ਜੀ, ਓਕੇ, ਧੰਨਵਾਦ ਤੇ ਸ਼ੁਕਰੀਆ ਤੇ ਜਿਉਂਦੇ ਰਹੋ।